ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Rana Fashion Studio ਤੇ। ਤੇ ਸਭ ਤੋਂ ਪਹਿਲਾਂ ਤਾਂ ਬਾਈ ਜੀ ਤੁਸੀਂ ਆਪਣੀ ਦੁਕਾਨ ਦਾ ਐਡਰੈਸ ਨੋਟ ਕਰ ਲਓ। Rana Fashion Studio, Tapa Mandi, near old bus stand, Ghunas road, Gauri Shankar ਮੰਦਿਰ ਦੇ ਬਾਈ ਜੀ ਦੁਕਾਨ ਆਪਣੀ ਬਿਲਕੁਲ ਨੇੜੇ ਹੈਗੀ। ਤੇ ਹੋਰ ਜਾਣਕਾਰੀ ਲਈ ਬਾਈ ਜੀ ਤੁਸੀਂ ਮੈਨੂੰ ਕਾਲ ਕਰ ਸਕਦੇ ਹੋਗੇ, ਜੇਕਰ ਤੁਹਾਨੂੰ ਦੁਕਾਨ ਦੀ ਆਪਣੀ ਦੀ ਲੋਕੇਸ਼ਨ ਨਹੀਂ ਪਤਾ ਲੱਗਦੀ, 7888548058 ਦੇ ਉੱਤੇ। ਤੇ ਜਾਂ ਬਾਈ ਜੀ ਤੁਸੀਂ ਮੈਨੂੰ ਲੋਕੇਸ਼ਨ ਆਪਣੇ WhatsApp ਦੇ ਉੱਤੇ ਮੰਗਵਾ ਲਿਆ ਕਰੋ, ਜੇਕਰ ਤੁਹਾਨੂੰ ਨਹੀਂ ਪਤਾ ਲੱਗਦਾ। ਤੇ ਵੈਸੇ ਜਿਵੇਂ ਆਪਾਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਆਪਾਂ ਤੁਹਾਡੇ ਵਾਸਤੇ ਹਰ ਇੱਕ ਸਾਈਜ਼ ਦੀ ਵੀਡੀਓ ਬਣਾ ਕੇ ਬਣਾਵਾਂਗੇ ਜੀ। ਤੇ ਇਹ ਵੀ ਤੁਹਾਨੂੰ ਆਪਾਂ ਦੱਸਿਆ ਸੀਗਾ ਵੀ ਆਪਣੇ ਕੋਲੇ ਗਰਮੀਆਂ ਵਾਲਾ ਆਲਮੋਸਟ ਸਟਾਕ ਕਲੀਅਰ ਹੋ ਚੁੱਕਿਆ ਹੈਗਾ, ਤੇ ਥੋੜੇ ਬਹੁਤੇ ਜੇ ਆਪਣੇ ਕੋਲੇ ਡਿਜ਼ਾਈਨ ਪਏ ਨੇਗੇ, ਉਹ ਆਪਾਂ ਤੁਹਾਡੇ ਵਾਸਤੇ ਅੱਜ ਲੈ ਕੇ ਆਏ ਹੈਗੇ। ਤੇ ਐਮ ਸਾਈਜ਼ ਦੀ ਵੀ ਆਪਾਂ ਤੁਹਾਡੇ ਵਾਸਤੇ ਵੀਡੀਓ ਬਣਾਤੀ, ਉਹ ਵੀ ਤੁਸੀਂ ਆਪਣੇ ਪੇਜ ਤੇ ਜਾ ਕੇ ਦੇਖ ਸਕਦੇ ਹੋ। ਡਬਲ ਐਕਸਲ ਦੀ ਵੀ ਬਣਾਤੀ, ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਾਈ ਜੀ ਐਕਸਲ ਸਾਈਜ਼ ਦੀ ਵੀਡੀਓ। ਤੇ ਐਕਸਲ ਸਾਈਜ਼ ਦੇ ਵਿੱਚ ਆਪਣੇ ਕੋਲੇ ਥੋੜੇ ਬਹੁਤੇ ਜਿਹੇ ਪੀਸ ਅਵੇਲੇਬਲ ਆ ਜੀ ਦੁਕਾਨ ਦੇ ਉੱਤੇ। ਸੋ ਮੇਰੇ ਭਰਾ ਜਿਨ੍ਹਾਂ ਨੂੰ ਇਹ ਡਿਜ਼ਾਈਨ ਪਸੰਦ ਆ, ਸਕਰੀਨਸ਼ਾਟ ਮਾਰ ਕੇ ਉਹ ਭੇਜ ਦਿਓ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਜੀ, ਤੇ ਕੱਪੜਿਆਂ ਦੀ ਹੋਰ ਅਪਡੇਟ ਲਈ ਬਾਈ ਜੀ ਤੁਸੀਂ ਆਪਣੇ ਇੰਸਟਾਗ੍ਰਾਮ ਨੂੰ ਜਰੂਰ ਫੋਲੋ ਕਰ ਲਿਓ, RFS collection Tapa Mandi. ਸਭ ਤੋਂ ਪਹਿਲਾਂ ਆਪਣੀ ਅਪਡੇਟ ਉੱਥੇ ਹੀ ਹੁੰਦੀ ਹੈ ਜੀ, ਰੀਲਾਂ ਦੀ, ਫੋਟੋਆਂ ਦੀ, ਤੇ ਸਾਰੇ ਤੁਹਾਨੂੰ ਆਰਟੀਕਲ ਉੱਥੇ ਆਪਾਂ ਨੂੰ ਮਿਲ ਜਾਣਗੇ ਜੀ। ਤੇ ਮੈਂ ਤੁਹਾਨੂੰ ਸਕਰੀਨ ਦੇ ਉੱਤੇ ਵੀ ਆਈਡੀ ਚਲਾ ਦੂੰਗਾ, ਤੇ ਉੱਥੋਂ ਤੁਸੀਂ ਜਾ ਕੇ ਆਪਣੇ ਫੋਲੋ ਕਰ ਲਿਓ। ਤੇ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨਾਲ ਜਰੂਰ ਸਾਂਝਾ ਕਰ ਲਿਓ ਬਾਈ ਜੀ, ਤੇ ਪੇਜ ਨੂੰ ਵੀ ਵੱਧ ਤੋਂ ਵੱਧ ਫੋਲੋ ਕਰ ਲਿਓ। ਜੇਕਰ ਤੁਸੀਂ ਆਪਣੀ ਵੀਡੀਓ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਬਾਈ ਜੀ ਐਕਸਲ ਸਾਈਜ਼। ਤੇ ਵੈਸੇ ਤਾਂ ਆਪਣੇ ਕੋਲੇ ਸੀਜ਼ਨ ਦੇ ਵਿੱਚ ਬਹੁਤ ਸਾਰਾ ਸਟਾਕ ਸੀਗਾ, ਬਹੁਤ ਸਾਰੇ ਡਿਜ਼ਾਈਨ ਡਿਮਾਂਡਡ ਆਰਟੀਕਲ ਸੀਗੇ, ਮੋਸਟ ਲੇਟੈਸਟ ਇੰਸਟਾਗ੍ਰਾਮ ਵਾਲੇ। ਤੇ ਹੁਣ ਉਹਨਾਂ ਦੇ ਵਿੱਚੋਂ ਆਪਣੇ ਕੋਲੇ ਥੋੜੇ ਬਹੁਤੇ ਜਿਹੇ ਡਿਜ਼ਾਈਨ ਪਏ ਨੇਗੇ, ਜਿਨ੍ਹਾਂ ਨੂੰ ਤੁਸੀਂ ਬਾਈ ਜੀ ਨਿਗਾਹ ਮਾਰ ਲਓ। ਜਿਵੇਂ ਜਿਹੜਾ ਤੁਹਾਨੂੰ ਕੋਈ ਪਸੰਦ ਆ ਬਾਈ ਜੀ, ਜਲਦੀ ਤੋਂ ਜਲਦੀ ਤੁਸੀਂ Rana Fashion Studio ਨਾਲ ਸੰਪਰਕ ਕਰਨਾ ਜੀ। ਤੇ ਜਿਹੜਾ ਵੀ ਤੁਹਾਨੂੰ ਆਰਟੀਕਲ ਪਸੰਦ ਆ, ਉਹਦਾ ਸਕਰੀਨਸ਼ਾਟ ਮਾਰ ਕੇ ਤੁਸੀਂ ਮੈਨੂੰ WhatsApp ਕਰ ਦਿਓ। ਤੇ ਜੇ ਕਿਸੇ ਚੀਜ਼ ਦਾ ਰੇਟ ਪੁੱਛਣਾ ਤਾਂ ਵੀ ਤੁਸੀਂ ਮੈਨੂੰ ਉੱਥੇ ਲਿਖ ਦਿਓ ਬਾਈ ਜੀ। ਸਾਈਜ਼ ਜ਼ਰੂਰ ਕਨਫਰਮ ਕਰ ਲਿਓ। ਜਿਹੜੇ ਤੁਹਾਨੂੰ ਡਿਜ਼ਾਈਨ ਦੀ ਮਤਲਬ ਫੋਟੋ ਪਸੰਦ ਆ, ਜਿਹੜੀ ਤੁਹਾਨੂੰ ਟੀ-ਸ਼ਰਟ ਪਸੰਦ ਆ, ਉਹਦੇ ਨਾਲ ਬਾਈ ਜੀ ਤੁਸੀਂ ਮੈਨੂੰ ਸਕਰੀਨਸ਼ਾਟ ਮਾਰ ਕੇ ਸਾਈਜ਼ ਜ਼ਰੂਰ ਲਿਖ ਦਿਓ, ਤਾਂ ਕਿ ਆਪਾਂ ਨੂੰ ਪਤਾ ਲੱਗ ਜੇ। ਕਈ ਭਰੇ ਭਰਾ ਨਾ ਦੂਰੋਂ ਨੇੜੇ ਆਉਂਦੇ ਨੇ। ਤੇ ਫਿਰ ਆਪਣੇ ਕੋਲ ਹੁਣ ਸਟਾਕ ਇਸ ਟਾਈਮ ਬਾਈ ਜੀ ਜਰਸੀ ਦੇ ਵਿੱਚ ਬਹੁਤ ਹੀ ਥੋੜੇ ਜਿਹੇ ਪੀਸ ਪਏ ਨੇਗੇ, ਲਿਮਟਿਡ ਜਿਹਾ ਸਟਾਕ ਹੈਗਾ। ਤੇ ਤਾਂ ਕਰਕੇ ਆ ਭਾਈ ਉਹਨਾਂ ਭਰਾਵਾਂ ਵਾਸਤੇ ਆ ਵੀ ਕਨਫਰਮ ਕਰ ਲਿਓ ਸਾਈਜ਼, ਕਿਉਂਕਿ ਹੁਣ ਸੀਜ਼ਨ ਦਾ ਹੋ ਚੱਲਿਆ ਜੀ ਐਂਡ। ਤੇ ਜਿਹੜੇ ਮਿੱਤਰ ਆਪਣੇ ਨਾਲ ਜੁੜੇ ਹੋਏ ਨੇਗੇ, ਉਹਨਾਂ ਨੂੰ ਇਸ ਚੀਜ਼ ਬਾਰੇ ਪਤਾ ਹੈਗਾ। ਤੇ ਇਸ ਵਾਰ ਹੁਣ ਆਪਾਂ ਬਾਈ ਜੀ ਵਿੰਟਰ ਸੀਜ਼ਨ ਦੀ ਵੀ ਵੈਰਾਈਟੀ ਤੁਹਾਡੇ ਵਾਸਤੇ ਉਨੀ ਹੀ ਲੈ ਕੇ ਆਵਾਂਗੇ, ਤੇ ਜਿੰਨੀ ਕਿ ਆਪਾਂ ਗਰਮੀ ਵਾਲੇ ਸੀਜ਼ਨ ਦੇ ਵਿੱਚ ਤੁਹਾਨੂੰ ਵੈਰਾਈਟੀ ਦਿੱਤੀ ਹੈਗੀ। ਤੇ ਹਰ ਇੱਕ ਚੀਜ਼ ਆਪਣੇ ਕੋਲੇ ਅਵੇਲੇਬਲ ਹੁੰਦੀ ਆ, ਸਾਰੇ ਸਾਈਜ਼ ਹੁੰਦੇ ਆ ਐਮ ਤੋਂ ਲੈ ਕੇ ਡਬਲ ਐਕਸਲ ਤੱਕ। ਤੇ ਹੁਣ ਵੀ ਆਪਣੇ ਕੋਲੇ ਸਾਰੇ ਸਾਈਜ਼ਾਂ ਦੇ ਵਿੱਚ ਐ ਮੰਨੋ ਵੀ ਲਿਮਟਿਡ ਜਿਹੇ ਪੀਸ ਹੀ ਪਏ ਨੇਗੇ। ਸੋ ਅੱਜ ਦੇ ਮੇਰੇ ਭਰਾਵੋ ਬਸ ਇਹੀ ਆਰਟੀਕਲ ਸੀਗੇ, ਤੇ ਤੁਸੀਂ ਨਿਗਾਹ ਮਾਰ ਲਓ ਇੱਕ ਵਾਰ ਫੇਰ ਤੋਂ। ਤੇ ਜਿਹੜਾ ਤੁਹਾਨੂੰ ਡਿਜ਼ਾਈਨ ਪਸੰਦ ਹੈਗਾ, ਉਹਦਾ ਤੁਸੀਂ ਸਕਰੀਨਸ਼ਾਟ ਮਾਰ ਕੇ ਤੁਸੀਂ ਮੈਨੂੰ WhatsApp ਕਰ ਦਿਓ ਜੀ 7888548058 ਦੇ ਉੱਤੇ। ਤੇ ਸਾਰੇ ਪ੍ਰੀਮੀਅਮ ਆਰਟੀਕਲ ਹੋਣਗੇ।
ਤੇ ਆਹ ਲਓ ਬਾਈ ਜੀ, ਅੱਜ ਦੇ ਆਪਣੇ ਡਿਜ਼ਾਈਨ ਇੰਨੇ ਕੁ ਸੀਗੇ। ਸੋ ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਬਾਈ ਜੀ ਕੋਈ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਜਲਦੀ ਤੋਂ ਜਲਦੀ ਬਾਈ ਜੀ Rana Fashion Studio ਨਾਲ ਸੰਪਰਕ ਕਰੋ, ਤਪਾ ਮੰਡੀ ਪਹੁੰਚੋ ਜਲਦੀ ਤੋਂ ਜਲਦੀ ਬਾਈ ਜੀ। ਬਹੁਤ ਹੀ ਵਾਜਬ ਰੇਟਾਂ ਦੇ ਉੱਤੇ ਆਪਣੇ ਕੋਲੇ ਟੀ-ਸ਼ਰਟਾਂ, ਲੋਅਰਾਂ ਸਾਰਾ ਕੁਝ ਅਵੇਲੇਬਲ ਹੁੰਦਾ। ਤੇ ਟੀ-ਸ਼ਰਟ ਦਾ ਰੇਟ ਆਪਣੇ ਕੋਲੇ 200 ਤੋਂ ਸ਼ੁਰੂ ਹੋ ਜਾਂਦਾ ਬਾਈ ਜੀ, 650 ਰੁਪਏ ਲਾਸਟ ਰੇਟ ਹੈ ਇਹਦਾ।